ਕਿਹੜੀ ਦੇਵੀ ਸੀ ਇਹ ਗੌਤਮ ਦੇ ਘਰ ਵਾਲੀ? ਸਤਿਗੁਰੂ ਰਵਿਦਾਸ ਮਹਾਰਾਜ ਇਸ ਬਾਣੀ ਦੇ ਵਿੱਚ ਜ਼ਿਕਰ ਕਿੱਦਾਂ ਕਰਦੇ ਆ? ਔਰ ਜਦੋਂ ਸ਼ਬਦ ਨੂੰ ਸ਼ੁਰੂ ਕਰਦੇ ਆ, ਸ਼ਬਦ ਨੂੰ ਸ਼ੁਰੂ ਕਰਨ ਲੱਗਿਆ ਇਹ ਗੱਲ ਕਹਿੰਦੇ ਆ, ਨਾਥ ਕਛੂ ਨਾ ਜਾਣੂ, ਨਾਥ ਕਛੂ ਨਾ ਜਾਣੂ, ਮਨ ਮਾਇਆ ਕੇ ਹਾਥ ਬਖਾਨੂ। ਜਿਹੜੇ ਲੋਕਾਂ ਨੇ ਇਸ ਅਹਲਿਆ ਦੀ ਕਹਾਣੀ ਲਿਖੀ, ਜਿਹੜੇ ਲੋਕਾਂ ਨੇ ਇੰਦਰ ਰਾਜੇ ਨੂੰ, ਵਿਸ਼ਨੂੰ ਰਾਜੇ ਨੂੰ, ਸ਼ਿਵਜੀ ਰਾਜੇ ਨੂੰ ਆਪਸ ਵਿੱਚ ਹੀ ਲੜਾ ਦਿੱਤਾ, ਲੜਾਉਣ ਤੋਂ ਬਾਅਦ ਇਹਨਾਂ ਦੇ ਵਿੱਚ ਵਰਨ ਵੰਡ ਪੈਦਾ ਕਰ ਦਿੱਤੀ। ਇਹਨਾਂ ਦੇ ਵਿੱਚ ਵਰਨ ਵੰਡ ਪੈਦਾ ਕਰਕੇ ਉੱਚਾ ਨੀਵਾਂ ਇਹਨਾਂ ਨੂੰ ਕਰਕੇ ਤੇ ਇਹਨਾਂ ਨੂੰ ਲੜਾ ਦਿੱਤਾ। ਜਿਹੜੀ ਗੁਰੂ ਸਾਹਿਬ ਗੱਲ ਸਮਝਾਉਣੀ ਚਾਹੁੰਦੇ ਆ, ਨਾਥ ਕਛੂ ਨਾ ਜਾਣੂ, ਮਨ ਮਾਇਆ ਕੇ ਹੱਥ ਬਖਾਨੂ। ਇਹ ਤਿੰਨੇ ਹੀ ਦੇਵਤੇ ਜਿਹੜੇ ਸੀਗੇ, ਤਿੰਨੇ ਰਾਜੇ, ਇਹ ਤਿੰਨੇ ਹੀ ਰਾਜੇ ਬ੍ਰਾਹਮਣ ਦੀ ਮਾਇਆ ਜਾਲ ਦੇ ਵਿੱਚ ਫਸ ਗਏ ਔਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਬ੍ਰਾਹਮਣ ਕਹਾਣੀ ਘੜਨ ਦੇ ਵਿੱਚ ਬੜਾ ਤੇਜ਼ ਆ। ਇਹ ਤਿੰਨ ਰਾਜੇ ਸੀ, ਮੈਂ ਨਹੀਂ ਕਹਿ ਰਿਹਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਰੋਜ਼ ਜਪਜੀ ਸਾਹਿਬ ਚ ਪੜ੍ਹਦੇ ਆ, ਸੋਦਾਰ ਦੇ ਪਾਠ ਦੇ ਵਿੱਚ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ। ਜਾਣੀ ਕਿ ਪੂਰੀ ਦੁਨੀਆ ਦਾ ਦਿਮਾਗ ਜਿਹੜਾ ਆ, ਅੱਖਾਂ ਜਿਹੜੀਆਂ ਆ, ਟੈਲੀਵਿਜ਼ਨਾਂ ਦੇ ਵਿੱਚ, ਕਿਤਾਬਾਂ ਦੇ ਵਿੱਚ, ਸਕੂਲਾਂ ਦੇ ਵਿੱਚ ਉਹ ਪੜ੍ਹਾਇਆ ਜਾਂਦਾ ਜੋ ਬ੍ਰਾਹਮਣ ਸਿਰਜਦਾ, ਚਾਹੇ ਉਹ ਇੰਗਲਿਸ਼ ਭਾਸ਼ਾ ਦੇ ਵਿੱਚ ਸਿਰਜੇ, ਚਾਹੇ ਉਹ ਹਿੰਦੀ ਭਾਸ਼ਾ ਦੇ ਵਿੱਚ ਸਿਰਜੇ।